ਬੜੀ ਹੀ ਇੱਕ ਮੰਦਭਾਗੀ ਘਟਨਾ ਹੈ। ਰਾਤ ਨੂੰ ਲਗਭਗ ਕੋਈ 12:15 ਵਜੇ ਮੈਨੂੰ ਇੱਕ ਫੋਨ ਆਉਂਦਾ ਹੈ ਕਿ ਭਈ ਇਸ ਕਿਸਮ ਦੇ ਉੱਥੇ ਕੋਈ ਫਾਇਰਿੰਗ ਹੋ ਰਹੀ ਹੈ ਦਰੇ ਵਿੱਚ, ਤੇ ਆਪ ਜੀ ਪੁਲਿਸ ਨੂੰ ਇਨਫਾਰਮ ਕਰੋ। ਪੁਲਿਸ ਜਿਹੜੀ ਹੈ ਉੱਥੇ ਪੁੱਜੇ ਮੌਕੇ ਤੇ। ਖੈਰ, ਕਿਸੇ ਤਰੀਕੇ ਦੇ ਨਾਲ ਅਸੀਂ ਪੁਲਿਸ ਦੇ ਨਾਲ ਰਾਬਤਾ ਕੀਤਾ, ਐਸਐਸਪੀ ਸਾਹਿਬ ਦੇ ਨਾਲ ਰਾਬਤਾ ਕੀਤਾ। ਐਸਐਸਪੀ ਸਾਹਿਬ ਨੇ ਫੌਰੀ ਤੌਰ ਤੇ ਪੁਲਿਸ ਜਿਹੜੀ ਉੱਥੇ ਭੇਜੀ ਹੈ। ਪਰ ਹੁਣ ਜਿਸਲੇ ਸਾਰੀ ਪਤਾ ਚੱਲਿਆ ਹੈ ਕਿ ਭਈ ਉੱਥੇ ਫਾਇਰਿੰਗ ਦੇ ਨਾਲ ਇੱਕ ਬੱਚਾ, ਉਸ ਦੀ ਡੈਥ ਹੋ ਗਈ ਹੈ, ਜਿਸ ਦੀ ਕਿ ਇਸ ਲਈ ਡੈੱਡ ਬਾਡੀ ਪੋਸਟਮਾਰਟਮ ਵਾਸਤੇ ਲਿਆਈ ਹੈ। ਅਸੀਂ ਉਹਨਾਂ ਦੇ ਘਰ ਵੀ ਗਏ ਸਾਂ, ਹਾਲਾਤ ਵੀ ਦੇਖੇ ਨੇ। ਕੁਝ ਨਹੀਂ ਕਹਿ ਸਕਦੇ, ਪਰ ਸੱਕੀ ਰਿਸ਼ਤੇਦਾਰੀ ਹੈ।
वजह क्या रही ये?
ਕੁਝ ਵਜ੍ਹਾ ਅਜੇ ਕਹਿ ਨਹੀਂ ਸਕਦੇ ਕਿ ਕੁਝ ਆਪਸ ਵਿੱਚ ਘਰੇਲੂ ਕੋਈ ਥੋੜੀ ਬਹੁਤ ਇਹਨਾਂ ਦੀ ਕੋਈ ਗੱਲਬਾਤ, ਝਗੜਾ ਵਗੈਰਾ ਕੁਝ ਹੋਇਆ ਹੋਣਾ, ਪਰ ਉਹ ਕਰਦਿਆਂ ਕਰਦਿਆਂ ਉਹ ਹਾਲਾਤ ਇਸ ਕਿਸਮ ਦੇ ਬਣੇ। ਬਾਕੀ ਹੈੱਡਕੁਆਟਰ ਸਾਹਿਬ ਜਿਹੜੇ ਨੇ, ਐਸਐਚਓ ਸਾਹਿਬ, ਤਹਿਸੀਲਦਾਰ, ਜੋ ਨਾਇਬ ਤਹਿਸੀਲਦਾਰ ਸਾਹਿਬ ਨੇ, ਉੱਥੇ ਮੌਕੇ ਤੇ ਪੁੱਜੇ ਸਨ। ਉਹਨਾਂ ਨੇ, ਅਸੀਂ ਵੀ ਉੱਥੇ ਸਾਂ, ਸਾਰਾ ਦੇਖਿਆ, ਹਾਲਾਤ ਦੇਖ ਕੇ ਉਹਨਾਂ ਨੇ ਆਪਣੀ ਜੋ ਕਾਰਵਾਈ ਹੈ ਉਹ ਕੀਤੀ ਹੈ। ਪੁਲਿਸ ਨੇ ਆਪਣੀ ਕਾਰਵਾਈ ਬੜੀ ਛੇਤੀ ਔਰ ਬੜੀ ਫੌਰੀ ਤੌਰ ਤੇ ਕੀਤੀ ਹੈ ਔਰ ਇਸ ਵੇਲੇ ਡੈੱਡ ਬਾਡੀ ਜਿਹੜੀ ਹੈ ਪੋਸਟਮਾਰਟਮ ਦੇ ਲਈ ਲਿਆਈ ਗਈ ਹੈ ਤੇ ਡਾਕਟਰ ਸਾਹਿਬ ਅੱਗੇ ਜਿਸ ਤਰ੍ਹਾਂ ਠੀਕ ਸਮਝਣਗੇ, ਪ੍ਰੋਪਰ ਪੋਸਟਮਾਰਟਮ ਕਰਨ ਤੋਂ ਬਾਅਦ ਅਸੀਂ ਰਿਕੁਐਸਟ ਇੱਕੋ ਕਰਾਂਗੇ ਐਡਮਿਨਿਸਟ੍ਰੇਸ਼ਨ ਨੂੰ ਕਿ ਇੱਕ ਪ੍ਰੋਪਰ ਇਨਵੈਸਟੀਗੇਸ਼ਨ ਕੀਤੀ ਜਾਵੇ, ਹਰ ਪੱਖ ਨੂੰ ਦੇਖਿਆ ਜਾਵੇ, ਤਾਂ ਕਿ ਇਹ ਜੋ ਹਾਦਸਾ ਹੋਇਆ ਹੈ ਇਸ ਦੀ ਸੱਚਾਈ ਜਿਹੜੀ ਹੈ ਉਹ ਸਾਰਿਆਂ ਦੇ ਸਾਹਮਣੇ ਆ ਸਕੇ।
अर्ली मॉर्निंग 3:30 बजे के करीब मुझे फ़ोन आया था कि कोई डेड बॉडी लाई है, गन शॉट इंजरी है। तो ये गगनदीप सिंह सन ऑफ कुलबीर सिंह है, रेजिडेंट ऑफ दरा दुनिया। इनको गन शॉट इंजरी है, right side of the chest में इसको गन शॉट इंजरी है। फिर हमने रखा था मॉर्चरी में, तो अब पोस्टमार्टम की कार्रवाई चल रही है। पहले एक्सरे होगा बॉडी का, तो उसके बाद पोस्टमार्टम इनका हो जाएगा, फिर बाद में रिपोर्ट आ जाएगी।